ਮੈਲੇ ਮਨ ਦੀ ਨਿਸ਼ਾਨੀ ਕੀ ਹੈ ਔਰ ਮਨ ਮੈਲਾ ਕਿਉਂ ਹੁੰਦਾ ਹੈ? ਸਾਹਿਬ ਬਾਣੀ ਵਿੱਚ ਫਰਮਾਉਂਦੇ ਨੇ, ਮੈਲਾ ਹਰ ਕੇ ਨਾਮ ਬਿਨ ਜੀਓ। ਮਨੁੱਖੀ ਮਨ ਪਰਮਾਤਮਾ ਦੇ ਨਾਮ ਤੋਂ ਬਿਨਾਂ ਮੈਲਾ ਹੋ ਜਾਂਦਾ ਹੈ। ਮੈਲੇ ਮਨ ਦੀ ਨਿਸ਼ਾਨੀ ਕੀ ਹੈ ਕਿ ਇਹ ਦੁਨੀਆ ਦੇ ਕਾਰ ਵਿਹਾਰ ਵਿੱਚ ਤਾਂ ਬੜਾ ਪ੍ਰਸੰਨ ਰਹਿੰਦਾ, ਬੜਾ ਖੁਸ਼ ਰਹਿੰਦਾ ਹੈ, ਪਰ ਜਦੋਂ ਇਹ ਧਰਮ ਦੀ ਗੱਲ ਕਰੇ, ਜਦੋਂ ਇਹ ਧਰਮ ਦੀ ਗੱਲ ਸੁਣਨ ਲੱਗੇ, ਤਾਂ ਇਹਦੇ ਅੰਦਰ ਉਸੇ ਵੇਲੇ ਤਲਖੀ ਤੇ ਬੇਚੈਨੀ ਪੈਦਾ ਹੋ ਜਾਂਦੀ ਹੈ। ਇਹਦੇ ਅੰਦਰ ਭਟਕਣਾ ਪੈਦਾ ਹੋ ਜਾਂਦੀ ਹੈ, ਇੱਕ ਭੱਜ ਦੌੜ ਪੈਦਾ ਹੋ ਜਾਂਦੀ ਹੈ, ਕਿਉਂਕਿ ਮੈਲਾ ਮਨ ਟਿਕ ਕੇ ਬੈਠ ਨਹੀਂ ਸਕਦਾ। ਜਿੰਨਾ ਜ਼ਿਆਦਾ ਮਨ ਮੈਲਾ ਹੋਵੇਗਾ, ਓਨੀ ਜ਼ਿਆਦਾ ਭਟਕਣਾ, ਓਨੀ ਜ਼ਿਆਦਾ ਅੰਦਰ ਅਸ਼ਾਂਤੀ ਤੇ ਦੌੜ ਹੋਵੇਗੀ। ਸਤਿਗੁਰ ਪਾਤਸ਼ਾਹ ਜੀ ਆਖਦੇ ਨੇ, ਜਿਸ ਵਿਅਕਤੀ ਦਾ ਮਨ ਮੈਲਾ ਹੈ ਨਾ, ਸਮਝੋ ਉਹਦਾ ਤਨ ਵੀ ਮੈਲਾ ਹੈ। ਮਨ ਕਰਕੇ ਮੈਲਾ ਵਿਅਕਤੀ ਤਨ ਕਰਕੇ ਭਾਵੇਂ ਉਹ ਜਿੰਨਾ ਮਰਜ਼ੀ ਆਖੇ ਕਿ ਮੈਂ ਸੁੱਚਾ ਹਾਂ, ਸਾਫ ਸੁਥਰਾ ਹਾਂ, ਪਰ ਮਹਾਰਾਜ ਆਖਦੇ ਨੇ ਤੂੰ ਆਪਣੇ ਆਪ ਨੂੰ ਭਰਮ ਵਿੱਚ ਤਾਂ ਰੱਖ ਸਕਦਾ, ਪਰ ਇਹ ਗੱਲ ਮੈਂ ਤੈਨੂੰ ਕਹਿ ਦੇਣਾ, ਜਿੰਨਾ ਚਿਰ ਤੇਰਾ ਮਨ ਮੈਲਾ ਏ, ਤੇਰਾ ਤਨ ਵੀ ਮੈਲਾ ਰਹੇਗਾ। ਮੇਰੇ ਪਾਤਸ਼ਾਹ ਜੀ ਦੀ ਬਾਣੀ ਦਾ ਫਰਮਾਨ ਹੈ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਜੇ ਤੇਰਾ ਮਨ ਮੈਲਾ ਹੈ ਤਾਂ ਸਭ ਕੁਛ ਮੈਲਾ ਹੈ, ਫਿਰ ਤੇਰੇ ਜਿੰਨੇ ਵੀ ਖਿਆਲ ਪੈਦਾ ਹੋਣਗੇ ਨਾ, ਮੈਲੇ ਹੀ ਪੈਦਾ ਹੋਣਗੇ। ਤੇਰੇ ਅੰਦਰ ਜਿੰਨੇ ਫੁਰਨੇ ਪੈਦਾ ਹੋਣਗੇ, ਮੈਲੇ ਹੋਣਗੇ। ਤੇਰੇ ਅੰਦਰ ਜਿਹੜੀ ਵਿਚਾਰ ਜਨਮ ਲਏਗੀ, ਮੈਲੀ ਹੋਵੇਗੀ। ਔਰ ਤੇਰੇ ਅੰਦਰ ਜਿਹੜਾ ਸੁਭਾਅ ਉਹ ਵੀ ਮੈਲਾ ਹੋਵੇਗਾ। ਔਰ ਜੇ ਤੇਰਾ ਮਨ ਮੈਲਾ ਏ ਤਾਂ ਤੇਰਾ ਤਨ ਵੀ ਮੈਲਾ, ਇਹਦਾ ਮਤਲਬ ਤੇਰਾ ਵੇਖਣ ਦਾ ਨਜ਼ਰੀਆ ਵੀ ਮੈਲਾ ਹੈ, ਤੇਰਾ ਬੋਲਣ ਦਾ ਨਜ਼ਰੀਆ ਵੀ ਮਾੜਾ ਹੈ, ਤੇਰੇ ਸੁਣਨ ਦਾ ਨਜ਼ਰੀਆ ਵੀ ਮਾੜਾ ਹੈ, ਤੇਰੇ ਚੱਲਣ ਦਾ, ਤੇਰੇ ਖਾਣ ਦਾ, ਤੇਰੇ ਪਾਣ ਦਾ ਢੰਗ ਜਿਹੜਾ ਉਹ ਬਿਲਕੁਲ ਇੱਕ ਧਰਮੀ ਪੁਰਸ਼ ਤੋਂ ਉਲਟ ਹੋਵੇਗਾ। ਭਾਵੇਂ ਕਿ ਤੂੰ ਧਰਮ ਦੇ ਕਰਮ ਸਾਰੇ ਕਰਦਾ ਹੋਵੇਂ, ਪਰ ਤੇਰਾ ਮਨ ਮੈਲਾ ਹੋਣ ਕਾਰਨ ਮਜਬੂਰਨ ਤੂੰ ਕੁਛ ਕਰ ਨਹੀਂ ਸਕਦਾ। ਇਸ ਕਰਕੇ ਤੇਰੇ ਖਿਆਲ, ਤੇਰੇ ਵਿਚਾਰ, ਤੇਰੇ ਸੰਕਲਪ, ਤੇਰੇ ਵਿਕਲਪ, ਤੇਰੇ ਫੁਰਨੇ, ਹਰ ਚੀਜ਼ ਮੈਲੀ ਹੀ ਤੇਰੇ ਅੰਦਰੋਂ ਜਨਮ ਲਵੇਗੀ। ਜਿੰਨਾ ਚਿਰ ਤੇਰਾ ਮਨ ਨਿਰਮਲ ਨਹੀਂ ਹੁੰਦਾ, ਓਨਾ ਚਿਰ ਤੇਰਾ ਤਨ ਨਿਰਮਲ ਨਹੀਂ ਹੋ ਸਕਦਾ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਜਿਸ ਮਿਸ਼ਨ ਤੇ ਉਹ ਨਿਕਲੇ ਸਨ, ਉਹਨਾਂ ਦੀ ਨਜ਼ਰ ਮਨੁੱਖਤਾ ਦੇ ਮਨ ਤੱਕ ਗਈ। ਸਾਡੀ ਨਜ਼ਰ ਸਰੀਰਾਂ ਤੱਕ ਜਾਂਦੀ ਹੈ। ਅਸੀਂ ਕਿਸੇ ਦੇ ਸਰੀਰ ਨੂੰ ਤੱਕ ਕੇ, ਕਿਸੇ ਦੀਆਂ ਅੱਖਾਂ ਵੇਖ ਕੇ, ਕਿਸੇ ਦਾ ਨੱਕ ਵੇਖ ਕੇ, ਕਿਸੇ ਦੀ ਜ਼ੁਬਾਨ ਵੇਖ ਕੇ, ਕਿਸੇ ਦਾ ਬਾਹਰ ਦਾ ਸਰੀਰ ਵੇਖ ਕੇ, ਉਹਦੇ ਅੰਗਾਂ ਨੂੰ ਵੇਖ ਕੇ ਆਪਾਂ ਇਹ ਡਿਸਾਈਡ ਕਰਦੇ ਹਾਂ ਵੀ ਇਹ ਮਨੁੱਖ ਬਹੁਤ ਨਿਰਮਲ ਹੋਵੇਗਾ, ਇਹ ਇਨਸਾਨ ਬਹੁਤ ਚੰਗਾ ਹੋਵੇਗਾ, ਇਹ ਬਹੁਤ ਮਹਾਨ ਹੋਵੇਗਾ। ਪਰ ਨਹੀਂ, ਗੁਰੂ ਇੱਕ ਐਸੀ ਨਜ਼ਰ ਹੈ ਕਿ ਜਿਹੜਾ ਮਨੁੱਖੀ ਮਨ ਤੱਕ ਜਾਂਦਾ ਹੈ। ਇਤਿਹਾਸ ਵਿੱਚ ਬੜੀ ਕਮਾਲ ਦੀ ਇੱਕ ਮਿਸਾਲ ਮਿਲਦੀ ਹੈ। ਪਹਿਲੀ ਉਦਾਸੀ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਦੇ ਨਾਲ ਨੇ, ਤੁਲੰਬੇ ਦੀ ਧਰਤੀ ਤੇ ਪਹੁੰਚੇ ਨੇ ਤੇ ਐਨ ਇੱਕ ਧਰਮੀਆਂ ਵਾਲਾ ਬਾਣਾ ਪਾ ਕੇ, ਆਪਣਾ ਸੱਜਣ ਨਾਂ ਰਖਾ ਕੇ ਤੇ ਇਸ ਤਰ੍ਹਾਂ ਸੇਵਾ ਪਿਆ ਕਰਦਾ ਏ, ਭੋਜਨ ਪਿਆ ਛਕਾਉਂਦਾ ਏ, ਪਾਣੀ ਪਿਆ ਪਾਉਂਦਾ ਏ, ਮਨੁੱਖਤਾ ਨੂੰ ਰਹਿਣ ਵਾਸਤੇ ਜਗ੍ਹਾ ਵੀ ਦੇ ਰਿਹਾ ਹੈ। ਹੁਣ ਵੇਖਣ ਵਾਲਾ ਵਿਅਕਤੀ ਕਹਿੰਦਾ, ਇਸ ਵਰਗਾ ਧਰਮੀ ਪੁਰਸ਼ ਦੁਨੀਆ ਵਿੱਚ ਸ਼ਾਇਦ ਹੀ ਕੋਈ ਹੋਵੇ। ਭਾਈ ਮਰਦਾਨਾ ਜੀ ਵੀ ਇੱਥੇ ਭੁਲੇਖਾ ਖਾ ਕੇ ਕਹਿਣ ਲੱਗੇ, ਸਤਿਗੁਰੂ ਇਹ ਵਿਅਕਤੀ ਸਾਨੂੰ ਲੱਗਦਾ ਏ ਵੀ ਧਰਮੀ ਹੈ। ਹੁਣ ਮੇਰੇ ਪਾਤਸ਼ਾਹ ਜੀ ਦੀ ਜਿਹੜੀ ਨਜ਼ਰ ਏ ਉਹ ਸੱਜਣ ਦੇ ਤਨ ਤੇ ਨਹੀਂ ਹੈ, ਤਨ ਤੇ ਪਾਈ ਪੁਸ਼ਾਕ ਤੇ ਨਹੀਂ ਹੈ, ਉਹਦੇ ਹਿਰਦੇ ਤੇ ਹੈ, ਉਹਦੇ ਮਨ ਤੇ ਹੈ। ਸਾਹਿਬ ਨੇ ਉਹਦਾ ਮਨ ਪੜ੍ਹ ਲਿਆ ਵੀ ਇਹਦਾ ਤਨ ਜ਼ਰੂਰ ਸਾਫ਼ ਹੈ, ਤਨ ਤੇ ਪਾਈ ਪੁਸ਼ਾਕ ਜ਼ਰੂਰ ਸਾਫ਼ ਹੈ, ਪਰ ਇਹਦੇ ਮਨ ਵਿੱਚ ਅੱਤ ਦੀ ਮਲੀਨਤਾ ਹੈ, ਇਹਦੇ ਪਿੱਛੇ ਮਨਸਾ ਕੁਛ ਹੋਰ ਹੈ। ਇਹ ਕਰਮ ਜ਼ਰੂਰ ਧਰਮ ਦੇ ਕਰ ਰਿਹਾ ਹੈ, ਪਰ ਇਹਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਮੇਰੇ ਪਾਤਸ਼ਾਹ ਜੀ ਨੇ ਆਖਿਆ, ਇਹ ਸੱਜਣ ਨਹੀਂ ਹੈ, ਸੱਜਣ ਪਿੱਛੇ ਬੈਠਾ ਹੋਇਆ ਠੱਗ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਉਸ ਸੱਜਣ ਦੇ ਨਾਲ ਵਿਚਾਰ ਕੀਤੀ। ਵਿਚਾਰ ਕੀ ਕੀਤੀ? ਗੁਰਬਾਣੀ ਦਾ ਸ਼ਬਦ ਉਚਾਰਨ ਕੀਤਾ, ਉਸ ਸ਼ਬਦ ਨੂੰ ਗਾਇਨ ਕੀਤਾ। ਜਿਵੇਂ ਜਿਵੇਂ ਸ਼ਬਦ ਗਾਉਂਦੇ ਗਏ ਤੇ ਸੱਜਣ ਨੂੰ ਆਪਣੇ ਮਨ ਦੀ ਹਾਲਤ ਪਤਾ ਲੱਗਦੀ ਗਈ। ਕਈ ਵਾਰੀ ਮਨੁੱਖ ਕਈ ਕਰਮ ਸੰਸਾਰ ਵਿੱਚ ਕਮਾਉਂਦਾ ਏ, ਉਹਦਾ ਸੁਭਾਅ ਬਣ ਜਾਂਦਾ ਏ, ਉਹ ਸੁਭਾਅ ਪੱਕ ਜਾਂਦਾ ਏ, ਫਿਰ ਮਨੁੱਖ ਨੂੰ ਉਹ ਚੰਗਾ ਲੱਗਣ ਲੱਗ ਪੈਂਦਾ ਹੈ, ਭਾਵੇਂ ਉਹ ਮਾੜਾ ਹੀ ਕੰਮ ਕਿਉਂ ਨਾ ਹੋਵੇ। ਗੁਰਬਾਣੀ ਵਿੱਚ ਮਹਾਰਾਜ ਆਖਦੇ ਨੇ, ਪਾਪ ਬੁਰਾ ਪਾਪੀ ਕੋ ਪਿਆਰਾ। ਪਾਪ ਹੈ ਬੁਰਾ ਏ, ਪਰ ਜਿਹਨੂੰ ਪਾਪ ਕਰਨ ਦੀ ਆਦਤ ਪੈ ਜੇ ਨਾ, ਉਹ ਫਿਰ ਕਹਿੰਦਾ ਇਹ ਮਾੜਾ ਨਹੀਂ, ਇਹ ਤੇ ਚੰਗਾ ਏ। ਚੋਰ ਨੂੰ ਪੁੱਛੋ ਚੋਰੀ ਮਾੜੀ ਏ ਕਿ ਚੰਗੀ ਏ, ਉਹ ਆਖੇਗਾ ਚੋਰੀ ਵਰਗਾ ਤੇ ਚੰਗਾ ਕੰਮ ਹੀ ਕੋਈ ਨਹੀਂ। ਇੱਕ ਨਸ਼ੇੜੀ ਬੰਦੇ ਨੂੰ ਤੁਸੀਂ ਪੁੱਛੋ ਜਿਹੜਾ ਨਸ਼ੇ ਕਰਦਾ, ਉਹਨੂੰ ਪੁੱਛੋਗੇ ਉਹ ਆਖੇਗਾ ਵੀ ਇਹ ਨਸ਼ੇ ਵਰਗਾ ਤੇ ਕੋਈ ਚੰਗਾ ਕੰਮ ਹੀ ਕੋਈ ਨਹੀਂ।
ਤਾਂ ਦੁਨੀਆ ਦੇ ਅੰਦਰ ਜਿਹੜਾ ਪਾਪ ਕਮਾਉਣ ਲੱਗ ਪੈਂਦਾ, ਉਹਨੂੰ ਪਾਪ ਸਹਿਜੇ ਸਹਿਜੇ ਪਿਆਰਾ ਲੱਗਣ ਲੱਗ ਪੈਂਦਾ, ਉਹਦੇ ਸੁਭਾਅ ਵਿੱਚ ਵਸ ਜਾਂਦਾ, ਫਿਰ ਉਹਦੀ ਇਹਨਾਂ ਨਾਲ ਦੋਸਤੀ ਹੋ ਜਾਂਦੀ ਹੈ। ਫਿਰ ਉਹ ਹਰ ਇੱਕ ਮਾੜਾ ਕੰਮ ਇੰਜ ਕਰਦਾ ਜਿਵੇਂ ਬਹੁਤ ਵੱਡਾ ਪੁੰਨ ਦਾ ਕੰਮ ਕਰ ਰਿਹਾ ਹੋਵੇ, ਔਰ ਬੇਫਿਕਰ ਹੋ ਕੇ ਉਹਨੂੰ ਕਿਸੇ ਦਾ ਕੋਈ ਡਰ ਨਹੀਂ। ਹਾਲਾਂਕਿ ਇੱਕ ਗੱਲ ਉਹਨੂੰ ਇਹ ਪਤਾ ਹੈ ਵੀ ਸਾਡੀ ਸਮਾਜ ਦੀ ਕੁਝ ਨਾ ਕੁਝ ਕਾਇਦੇ ਕਾਨੂੰਨ ਮਰਿਆਦਾ ਹੈ, ਅਗਰ ਮੈਂ ਇਹਨੂੰ ਤੋੜ ਰਿਹਾ ਵਾਂ ਤਾਂ ਇਹਦੀ ਸਜ਼ਾ ਵੀ ਮਿਲੇਗੀ, ਪਰ ਉਹਨੂੰ ਚੰਗਾ ਲੱਗਦਾ, ਇਸ ਕਰਕੇ ਉਹ ਪਾਪ ਕਮਾਉਣੇ ਸ਼ੁਰੂ ਕਰ ਦਿੰਦਾ, ਪਾਪਾਂ ਦੇ ਰਾਹ ਤੇ ਤੁਰ ਪੈਂਦਾ। ਹੁਣ ਸੱਜਣ ਠੱਗ ਨੂੰ ਇਹ ਨਹੀਂ ਵੀ ਉਹਨੂੰ ਨਹੀਂ ਪਤਾ, ਪਤਾ ਜ਼ਰੂਰ ਹੈ, ਪਰ ਉਹਦੇ ਸੁਭਾਅ ਵਿੱਚ ਪੱਕ ਗਿਆ ਤੇ ਉਹ ਰੋਜ਼ ਹੀ ਮਾੜੇ ਕੰਮ ਕਰਦਾ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਖਿਆ, ਜਿਨ੍ਹਾਂ ਦਾ ਨਾਂ ਸੱਜਣ ਹੋਵੇ ਉਹਨਾਂ ਦਾ ਕੰਮ ਵੀ ਸੱਜਣਾ ਵਰਗਾ ਹੋਣਾ ਚਾਹੀਦਾ। ਨਾਂ ਸੱਜਣ ਰਖਾਉਣ ਦੇ ਨਾਲ ਕਹਿਣ ਲੱਗੇ ਜੀਵਨ ਨਹੀਂ ਬਦਲਿਆ ਕਰਦਾ। ਮੇਰੇ ਪਾਤਸ਼ਾਹ ਜੀ ਨੇ ਉੱਥੇ ਸੂਹੀ ਰਾਗ ਵਿੱਚ ਸ਼ਬਦ ਉਚਾਰਨ ਕੀਤਾ, ਉਹਦੀਆਂ ਪਹਿਲੀਆਂ ਪੰਕਤੀਆਂ ਮਹਾਰਾਜ ਨੇ ਉਜਲ ਕਹਿਆਂ ਚਲਕਣਾ ਘੋਟਿਮ ਕਾਲੜੀ ਮਸ ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਕਹਿ ਦਾ ਭਾਂਡਾ ਲਿਸ਼ਕਵਾਂ ਬਿਲਕੁਲ ਸਾਫ਼ ਨਜ਼ਰ ਆਉਂਦਾ ਏ, ਇੱਕ ਐਬ ਏ ਉਹਦੇ ਵਿੱਚ, ਚਿੱਟਾ ਕੱਪੜਾ ਮਾਰੋ ਉਹਨੂੰ ਕਾਲਖ ਲੱਗ ਜਾਂਦੀ, ਭਾਵੇਂ 100 ਵਾਰ ਧੋ ਲਵੋ ਪਰ ਬਾਰ-ਬਾਰ ਕਾਲਖ, ਇਹਦਾ ਭਾਵ ਅੰਦਰ ਕਾਲਖ ਹੈ ਤੇ ਲੱਗੀ ਏ ਨਾ, ਪਰ ਲਿਸ਼ਕ ਵੀ ਬੜੀ ਏ। ਸਾਹਿਬ ਕਿਰਪਾ ਕਰਦੇ ਨੇ, ਸਾਡੀ ਹਾਲਤ ਉਸ ਕਹਿ ਦੇ ਭਾਂਡੇ ਵਰਗੀ ਹੈ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਗੱਲਾਂ ਕਰਕੇ ਬਹੁਤ ਚੰਗੇ ਮਹਾਨ ਦੁਨੀਆ ਵਿੱਚ ਵਿਅਕਤੀ ਨਜ਼ਰ ਆਉਂਦੇ ਨੇ, ਪਰ ਉਹਨਾਂ ਦਾ ਆਚਾਰ, ਆਚਾਰ ਦਾ ਭਾਵ ਇਹ ਉਹਨਾਂ ਦਾ ਵਿਹਾਰ, ਉਹਨਾਂ ਦਾ ਕਿਰਦਾਰ ਜਦੋਂ ਤੁਸੀਂ ਵੇਖੋਗੇ ਅੱਤ ਦਾ ਮਾੜਾ, ਅੱਤ ਦਾ ਬੁਰਾ, ਪਰ ਗੱਲਾਂ ਕਰਕੇ ਉਹ ਬਹੁਤ ਮਹਾਨ ਨੇ। ਤੇ ਜਦੋਂ ਗੱਲਾਂ ਕਰਦੇ ਨੇ ਤੇ ਉਹ ਅਸਮਾਨ ਨੂੰ ਧਰਤੀ ਤੇ ਡੇਗਣ ਦੀ ਤਾਕਤ ਰੱਖਦੇ ਨੇ। ਕਿ ਜਦੋਂ ਕਿਸੇ ਨੂੰ ਮੰਦਾ ਕਹਿਣਾ ਹੋਵੇ, ਕਿਸੇ ਦੀ ਨਿੰਦਿਆ ਕਰਨੀ ਹੋਵੇ ਜਾਂ ਖੁਸ਼ਾਮਦ ਕਰਨੀ ਹੋਵੇ, ਤਾਂ ਅਸਮਾਨ ਨੂੰ ਧਰਤੀ ਤੇ ਡੇਗਣ ਲੱਗਿਆਂ ਸਮਾਂ ਨਹੀਂ ਲਾਉਂਦੇ। ਇੰਨੀਆਂ ਮਹਾਨ ਗੱਲਾਂ। ਪਰ ਜਦੋਂ ਉਹਨਾਂ ਦਾ ਕਿਰਦਾਰ ਵੇਖਿਆ ਜਾਵੇ, ਵਿਹਾਰ ਵੇਖਿਆ ਜਾਵੇ, ਤਾਂ ਉਹਨਾਂ ਤੋਂ ਮਾੜਾ ਦੁਨੀਆ ਵਿੱਚ ਵਿਅਕਤੀ ਕੋਈ ਨਹੀਂ। ਕਾਰਨ ਮਨ ਮੈਲਾ ਹੈ। ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕੁਸੁੱਧਾਂ ਕਾਲੀਆਂ, ਬਾਹਰ ਚਿੱਟਵੀਆਂ, ਬਾਹਰੋਂ ਚਿੱਟੇ ਅੰਦਰੋਂ ਕਾਲੇ। ਹੁਣ ਕੋਈ ਵਿਅਕਤੀ ਬਾਹਰੋਂ ਚਿੱਟਾ ਬਣ ਕੇ ਬੈਠਾ ਹੈ, ਬਾਹਰੋਂ ਧਰਮੀ ਬਣ ਕੇ ਬੈਠਾ ਹੈ, ਹੋ ਸਕਦਾ ਕਿਸੇ ਵਿਅਕਤੀ ਨੂੰ ਭ੍ਰਮਿਤ ਕਰ ਲਵੇ, ਕਿਸੇ ਨੂੰ ਅਟਰੈਕਟ ਕਰ ਲਵੇ, ਆਕਰਸ਼ਿਤ ਕਰ ਲਵੇ, ਪਰ ਪਿਆਰਿਆ ਰੱਬ ਨੂੰ ਤੂੰ ਮੂਰਖ ਤੇ ਨਹੀਂ ਨਾ ਬਣਾ ਸਕਦਾ।
ਰੱਬ ਤੇ ਜਾਣਦਾ ਨਾ ਤੇਰੇ ਮਨ ਵਿੱਚ ਕੀ ਹੈ। ਮੇਰੇ ਮਹਾਰਾਜ ਆਖਦੇ ਨੇ, ਜਿੰਨਾ ਚਿਰ ਮਨ ਮੈਲਾ ਹੈ, ਸਮਝੀ ਤੇਰੇ ਕਰਮ ਵੀ ਮਾੜੇ ਨੇ, ਉਹ ਵੀ ਮਲੀਨ ਨੇ। ਤੇਰਾ ਤਨ ਵੀ ਮੈਲਾ ਹੈ, ਤੇਰਾ ਜੀਵਨ ਵੀ ਮਲੀਨਤਾ ਨਾਲ ਸਮਝੋ ਭਰਿਆ ਹੋਇਆ। ਤਾਂ ਗੁਰੂ ਪਾਤਸ਼ਾਹ ਜੀ ਅੱਗੇ ਤਰਲਾ ਲਿਆ, ਸਾਹਿਬ ਤੁਸੀਂ ਕਿਰਪਾ ਕਰੋ, ਇਹ ਮੈਲਾ ਮਨ ਜਿਹੜਾ ਨਿਰਮਲ ਕਿਵੇਂ ਹੋਵੇ। ਗੁਰੂ ਸਾਹਿਬ ਆਖਦੇ ਨੇ, ਨਿਰਮਲ ਕਰਮ ਕਰਨੇ ਸ਼ੁਰੂ ਕਰ ਦੇ। ਜੇ ਤੂੰ ਨਹੀਂ ਕਰ ਸਕਦਾ ਤਾਂ ਜਿੱਥੇ ਨਿਰਮਲ ਕਰਮ ਹੁੰਦੇ ਨੇ ਉੱਥੇ ਜਾ ਕੇ ਬੈਠ ਜਾਇਆ ਕਰ। ਜਿੱਥੇ ਚੰਗੇ ਕਰਮ ਹੋ ਰਹੇ ਨੇ ਉੱਥੇ ਜਾ ਕੇ ਬੈਠ ਜਾਇਆ ਕਰ। ਇੱਕ ਨਾ ਇੱਕ ਦਿਨ ਕਦੀ ਤੇਰੇ ਅੰਦਰ ਇਹ ਫੁਰਨਾ ਫੁਰੇਗਾ, ਮਨਾ ਤੂੰ ਵੀ ਥੋੜ੍ਹਾ ਜਿਹਾ ਇੱਕੋ ਹੀ ਚੰਗਾ ਕੰਮ ਕਰ, ਪਰ ਕਰ ਤਾਂ ਸਹੀ। ਚੰਗਿਆਂ ਕੋਲ ਬੈਠੇਗਾ, ਇੱਕ ਦਿਨ ਤੇਰੇ ਅੰਦਰ ਚੰਗਾ ਕੰਮ ਕਰਨ ਦਾ ਕੋਈ ਨਾ ਕੋਈ ਚਾਅ ਪੈਦਾ ਹੋਵੇਗਾ। ਮੰਦਿਆਂ ਕੋਲ ਬੈਠੇਗਾ, ਜੀਵਨ ਮੰਦਾ ਹੀ ਹੁੰਦਾ ਜਾਵੇਗਾ। ਸਾਹਿਬ ਆਖਦੇ ਨੇ, ਜਿਹਨੂੰ ਤੂੰ ਵੈਸ਼ਨੋ ਕਹਿੰਦਾ ਨਾ, ਵੈਸ਼ਨੋ ਦੇ ਕਰਮ ਜਿਹੜੇ ਨੇ ਉਹ ਨਿਰਮਲ ਹੁੰਦੇ ਨੇ, ਤਾਂ ਵੈਸ਼ਨੋ ਹੈ, ਨਹੀਂ ਤਾਂ ਕੇਵਲ ਵੈਸ਼ਨੋ ਕਹਾਉਣ ਦੇ ਨਾਲ ਕੋਈ ਵਿਅਕਤੀ ਵੈਸ਼ਨੋ ਨਹੀਂ ਬਣ ਸਕਦਾ। ਕਰਮ ਕਰਤ ਹੋਇ ਨਿਹਕਰਮ ਤਿਸ ਵੈਸ਼ਨੋ ਕੇ ਨਿਰਮਲ ਧਰਮ। ਕਹਿਣ ਲੱਗੇ ਉਹਦੇ ਕਰਮ ਜਦੋਂ ਨਿਰਮਲ ਹੋ ਜਾਂਦੇ ਨੇ ਤਾਂ ਸਮਝੋ ਉਹ ਵਿਅਕਤੀ ਫਿਰ ਵੈਸ਼ਨੋ, ਭਾਵ ਉਹ ਵਿਅਕਤੀ ਜਿਹੜਾ ਹੈ ਚੰਗਾ ਅਖਵਾਉਣ ਦੇ ਲਾਇਕ ਹੈ। ਸਾਹਿਬ ਹੋਰ ਇੱਕ ਥਾਂ ਤੇ ਕਿਰਪਾ ਕਰਦੇ ਨੇ, ਗੁਰੂ ਦੀ ਸੇਵਾ ਕਰਿਆ ਕਰ। ਗੁਰੂ ਦੀ ਸੇਵਾ ਕੀਤਿਆਂ ਵੀ ਮਨ ਨਿਰਮਲ ਹੁੰਦਾ ਹੈ। ਗੁਰ ਸੇਵਾ ਤੇ ਮਨ ਨਿਰਮਲ ਹੋਵੇ, ਅਗਿਆਨ ਅੰਧੇਰਾ ਜਾਏ। ਗੁਰਦੇਵ ਆਖਦੇ ਨੇ, ਗੁਰੂ ਦੀ ਸੇਵਾ ਕਰਿਆ ਕਰ ਤੇ ਸੇਵਾ ਕੀਤਿਆਂ ਮਨ ਨਿਰਮਲ ਹੁੰਦਾ ਹੈ, ਤੇ ਜਿਵੇਂ ਜਿਵੇਂ ਸੇਵਾ ਕਰੇਗਾ ਉਵੇਂ ਉਵੇਂ ਮਨ ਨਿਰਮਲ ਹੋਵੇਗਾ ਤੇ ਅੰਦਰੋਂ ਅਗਿਆਨਤਾ ਦਾ ਹਨੇਰਾ ਮਿਟਣਾ ਸ਼ੁਰੂ ਹੋ ਜਾਵੇਗਾ। ਮੈਲੇ ਮਨ ਨੂੰ ਕਿਵੇਂ ਧੋਣਾ ਹੈ? ਗੁਰਦੇਵ ਆਖਦੇ ਨੇ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਹਰ ਵੇਲੇ ਆਪਣੇ ਮਨ ਨੂੰ ਚੰਗੇ ਪਾਸੇ ਲਾਓ, ਗੁਰਬਾਣੀ ਦਾ ਆਸਰਾ ਲਵੋ, ਗੁਰਬਾਣੀ ਦਾ ਓਟ ਆਸਰਾ ਲਵੋ, ਇਸ ਮਨ ਨੂੰ ਗੁਰਬਾਣੀ ਨਾਲ ਜੋੜੋ, ਸਹਿਜੇ ਸਹਿਜੇ ਗੁਰਬਾਣੀ ਆਪਣਾ ਪ੍ਰਭਾਵ ਪਾਵੇਗੀ। ਕਈ ਵਿਅਕਤੀਆਂ ਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਏ ਕਿ ਬਹੁਤ ਸਾਰੇ ਦੁਨੀਆ ਦੇ ਅੰਦਰ ਵਿਅਕਤੀ ਨੇ ਜਿਹੜੇ ਬਾਣੀ ਵੀ ਪੜ੍ਹਦੇ ਨੇ ਤੇ ਮਾੜੇ ਕੰਮ ਵੀ ਕਰਦੇ ਨੇ, ਤੇ ਆਪਾਂ ਨੂੰ ਬਹੁਤ ਵਧੀਆ ਉੱਥੇ ਬਹਾਨਾ ਮਿਲ ਜਾਂਦਾ ਹੈ, ਵੇਖੋ ਜੀ ਫਲਾਣੇ ਨੇ ਅੰਮ੍ਰਿਤ ਛਕਿਆ ਤੇ ਗਲਤ ਕੰਮ ਪਿਆ ਕਰਦਾ ਸੀ, ਵੇਖੋ ਜੀ ਫਲਾਣਾ ਬਾਣੀ ਵੀ ਪੜ੍ਹਦਾ ਤੇ ਝੂਠ ਵੀ ਬੋਲਦਾ ਫਲਾਣਾ। ਸਾਨੂੰ ਬਹਾਨਾ ਚਾਹੀਦਾ ਸੀ ਨਾ, ਮਿਲ ਗਿਆ। ਮਨ ਤਾਂ ਪਹਿਲਾਂ ਹੀ ਗੁਰੂ ਵਾਲਾ ਬਣਨ ਲਈ ਤਿਆਰ ਨਹੀਂ, ਮਨ ਤਾਂ ਪਹਿਲਾਂ ਹੀ ਗੁਰੂ ਵਾਲੇ ਪਾਸੇ ਤੁਰਨ ਲਈ ਤਿਆਰ ਨਹੀਂ, ਪਰ ਇੱਕ ਬਹਾਨਾ ਮਿਲ ਗਿਆ, ਵੇਖੋ ਜੀ ਅਗਲੇ ਨੇ ਅੰਮ੍ਰਿਤ ਛਕਿਆ ਤਾਂ ਵੀ ਉਹ ਆਹ ਕੰਮ ਕਰਦਾ।
ਪਹਿਲੀ ਗੱਲ ਤੇ ਇਹ, ਸਾਡਾ ਕਿਸੇ ਨਾਲ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਕੰਪੇਅਰ ਕਰਨਾ ਜਾਂ ਕਿਸੇ ਨੂੰ ਜੱਜ ਕਰਨਾ ਸਭ ਤੋਂ ਵੱਡੀ ਮੂਰਖਤਾ ਹੈ, ਕਿਉਂਕਿ ਜਿਹੜਾ ਵੀ ਵਿਅਕਤੀ ਦੁਨੀਆ ਵਿੱਚ ਆਇਆ ਹੈ ਉਹਦੇ ਆਪਣੇ ਕਰਮਾਂ ਦਾ ਹਿਸਾਬ ਕਿਤਾਬ ਮਾਲਕ ਦੇ ਦਰ ਤੇ ਹੋਣਾ ਹੈ। ਪਹਿਲੀ ਗੱਲ ਇਹ ਸਮਝੋ, ਅਗਰ ਕੋਈ ਵਿਅਕਤੀ ਧਰਮੀ ਬਾਣਾ ਪਾ ਕੇ, ਧਰਮੀ ਪੋਸ਼ਾਕ ਪਾ ਕੇ ਜਾਂ ਧਰਮ ਦੇ ਥਾਂ ਤੇ ਬੈਠ ਕੇ ਮਾੜੇ ਕੰਮ ਕਰ ਰਿਹਾ, ਤਾਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਤੁਹਾਨੂੰ ਆਪਣੀ ਚਿੰਤਾ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਵਿਅਕਤੀ ਕਰ ਰਿਹਾ ਉਹਦਾ ਹਿਸਾਬ ਕਿਤਾਬ ਵੀ ਮਾਲਕ ਦੇ ਕੋਲ ਹੈ। ਤੁਸੀਂ ਇਹ ਸੋਚੋ ਵੀ ਤੁਸੀਂ ਕਿਸ ਸਟੇਜ ਤੇ ਖੜ੍ਹੇ ਹੋ, ਤੁਸੀਂ ਕਿਸ ਜਗ੍ਹਾ ਤੇ ਖੜ੍ਹੇ ਹੋ, ਤੁਹਾਡਾ ਕੀ ਆਪਣੇ ਜੀਵਨ ਦੇ ਪ੍ਰਤੀ ਰਵੱਈਆ ਹੈ, ਤੁਸੀਂ ਕੀ ਸੋਚਦੇ ਹੋ ਆਪਣੇ ਜੀਵਨ ਪ੍ਰਤੀ? ਕਿ ਸਾਰੀ ਜ਼ਿੰਦਗੀ ਦੂਜਿਆਂ ਦੇ ਐਬ ਵੇਖ ਕੇ, ਉਹਦੀਆਂ ਕਮੀਆਂ ਵੇਖ ਕੇ, ਉਹਦੀਆਂ ਬੁਰਾਈਆਂ ਵੇਖ ਕੇ ਹੀ ਆਪਣੇ ਜੀਵਨ ਨੂੰ ਗੁਜ਼ਾਰ ਦੇਣਾ? ਨਹੀਂ। ਪਾਤਸ਼ਾਹ ਜੀ ਆਖਦੇ ਨੇ ਤੁਸੀਂ ਆਪਣੇ ਜੀਵਨ ਨੂੰ ਬਦਲਣਾ ਹੈ, ਆਪਣੇ ਜੀਵਨ ਨੂੰ ਸਵਾਰਨਾ ਹੈ, ਆਪਣੇ ਜੀਵਨ ਨੂੰ ਸਫਲਾ ਬਣਾਉਣਾ ਹੈ, ਤਾਂ ਸਭ ਤੋਂ ਪਹਿਲਾਂ ਇਹ ਖਿਆਲ ਰੱਖੋ ਵੀ ਤੁਸੀਂ ਕਿੱਥੇ ਖੜ੍ਹੇ ਹੋ। ਜੇ ਤੁਹਾਡਾ ਆਪਣਾ ਮਨ ਨਿਰਮਲ ਨਹੀਂ ਹੈ ਤੇ ਤੁਸੀਂ ਕਿਸੇ ਦੇ ਜੀਵਨ ਨੂੰ ਵੇਖ ਕੇ ਇਹ ਕਹੋ ਵੀ ਫਲਾਣੇ ਦਾ ਮਨ ਮੈਲਾ ਹੈ ਤੇ ਜੇ ਮੇਰਾ ਵੀ ਤੇ ਫਿਰ ਕੀ ਫਰਕ ਪੈ ਗਿਆ? ਨਹੀਂ, ਫਰਕ ਪੈਂਦਾ। ਉਹਦਾ ਆਪਣਾ ਜੀਵਨ ਹੈ, ਤੇਰਾ ਆਪਣਾ ਜੀਵਨ ਹੈ, ਉਹਨੇ ਆਪਣੇ ਕਰਮਾਂ ਦਾ ਹਿਸਾਬ ਹੈ, ਤੇਰੇ ਤੇਰੇ ਕਰਮਾਂ ਦਾ ਹਿਸਾਬ ਹੈ। ਤਾਂ ਗੁਰੂ ਪਾਤਸ਼ਾਹ ਜੀ ਨੇ ਬੜੀ ਪਿਆਰੀ ਸੇਧ ਦਿੱਤੀ ਹਰ ਇੱਕ ਸਿੱਖ ਵਾਸਤੇ। ਗੁਰਦੇਵ ਆਖਦੇ ਨੇ ਜਦੋਂ ਤੂੰ ਮਾਲਕ ਦੇ ਦਰ ਤੇ ਆਉਣਾ ਹੈ ਤਾਂ ਫਿਰ ਇੱਕ ਗੱਲ ਯਾਦ ਰੱਖੀ, ਉਹ ਇਹ ਕਿ ਜੇ ਮੇਰਾ ਮਨ ਮੈਲਾ ਹੈ ਨਾ ਤੇ ਮੈਂ ਇਹ ਯਤਨ ਕਰਾਂ ਵੀ ਆਪਣੇ ਮੈਲੇ ਮਨ ਨੂੰ ਨਿਰਮਲ ਕਿਵੇਂ ਕਰਨਾ ਹੈ। ਮੈਂ ਆਪਣੇ ਮਨ ਨੂੰ ਨਿਰਮਲ ਕਰਨ ਦਾ ਯਤਨ ਕਰਾਂ, ਮੈਂ ਕਿਸੇ ਦੇ ਜੀਵਨ ਨੂੰ ਜਾਂ ਉਹਦੇ ਕਿਰਦਾਰ ਨੂੰ ਵੇਖ ਕੇ ਆਪਣਾ ਜੀਵਨ ਕਿਉਂ ਖਰਾਬ ਕਰਾਂ? ਜਾਂ ਮੈਂ ਆਪਣਾ ਜੀਵਨ ਨਹੀਂ ਬਦਲ ਰਿਹਾ ਤੇ ਫਿਰ ਮੇਰੀ ਮੂਰਖਤਾ ਹੈ, ਜਾਂ ਤੂੰ ਵੀ ਉੱਥੇ ਹੀ ਖੜਾ ਹੋਣਾ ਚਾਹੁੰਦਾ ਜਿੱਥੇ ਉਹ ਖੜਾ ਹੈ। ਤਾਂ ਸਾਹਿਬ ਆਖਦੇ ਨੇ ਜਿਹਨੂੰ ਇਹ ਸਮਝ ਆ ਗਈ ਕਿ ਮੇਰਾ ਮਨ ਮੈਲਾ ਹੈ ਤਾਂ ਉਹਦਾ ਯਤਨ ਇਹ ਹੋਣਾ ਚਾਹੀਦਾ ਕਿ ਆਪਣਾ ਮਨ ਨਿਰਮਲ ਕੀਤਾ ਜਾਵੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਬੜਾ ਸੌਖਾ ਤਰੀਕਾ, ਇੱਕ ਪਹਿਲੀ ਕਲਾਸ ਦਾ ਬੱਚਾ ਹੈ ਨਾ, ਫਸਟ ਕਲਾਸ ਦਾ ਬੱਚਾ, ਉਹਨੂੰ ਵੀ ਇਹ ਗਿਆਨ ਦੀ ਗੱਲ ਸਮਝ ਆ ਜਾਏਗੀ।
ਔਰ ਇਹ ਕੋਈ ਬਹੁਤ ਵੱਡੀ ਵੀ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਵਾਸਤੇ ਗੱਲ, ਆਮ ਵਿਅਕਤੀ ਜਿਹੜਾ ਹੈ ਇਹਦਾ ਪੜ੍ਹਾਈ ਨਾਲ ਕੋਈ ਸੰਬੰਧ ਨਹੀਂ, ਇਹਦਾ ਅਸਲ ਦੇ ਵਿੱਚ ਆਮ ਸਾਡੇ ਜੀਵਨ ਨਾਲ ਸੰਬੰਧ ਹੈ। ਗੁਰੂ ਨਾਨਕ ਸਾਹਿਬ ਆਖਦੇ ਨੇ ਵੀ ਇਹ ਜਿਹੜਾ ਮੈਂ ਤੈਨੂੰ ਉਪਦੇਸ਼ ਦੇ ਰਿਹਾ ਵਾਂ ਨਾ, ਇਹ ਤਾਂ ਆਮ ਵਿਅਕਤੀ ਜੀਵਨ ਦੇ ਵਿੱਚ ਰੋਜ਼ ਵਿਚਰਦਾ ਹੈ ਤੇ ਕਰਮ ਕਰਦਾ ਹੈ। ਤੇ ਪਾਤਸ਼ਾਹ ਜੀ ਨੂੰ ਪੁੱਛਿਆ ਗਿਆ ਤੇ ਸਾਹਿਬ ਆਖਦੇ ਨੇ ਦੋ ਤਰ੍ਹਾਂ ਦੇ ਵਿਚਾਰ ਮੈਲੇ ਹੁੰਦੇ ਨੇ। ਇੱਕ ਹੁੰਦੇ ਨੇ ਆਮ ਬੰਦਾ ਜਦੋਂ ਸੰਸਾਰ ਦੇ ਵਿੱਚ ਵਿਚਰਦਾ, ਕੰਮ ਕਾਰ ਕਰਦਾ ਤੇ ਹੱਥਾਂ ਤੇ ਪੈਰਾਂ ਨੂੰ ਮਿੱਟੀ ਲੱਗ ਜਾਂਦੀ ਹੈ। ਆਪਾਂ ਜਦੋਂ ਕੰਮ ਕਰਦੇ ਹਾਂ ਸਾਡੇ ਹੱਥ ਮੈਲੇ ਹੋ ਜਾਂਦੇ ਨੇ ਤੇ ਆਪਾਂ ਨਾਰਮਲ ਪਾਣੀ ਦੇ ਨਾਲ ਹੈਂਡ ਵਾਸ਼ ਕਰ ਲੈਂਦੇ ਹਾਂ, ਆਪਣੇ ਹੱਥ ਨੂੰ ਧੋ ਲੈਂਦੇ ਹਾਂ। ਪਰ ਜੇ ਕਿਤੇ ਸਾਡਾ ਕੱਪੜਾ ਅੱਤ ਦੀ ਮੈਲ ਨਾਲ ਭਰ ਜਾਵੇ ਤੇ ਫਿਰ ਅਸੀਂ ਅੰਦਾਜ਼ਾ ਲਾ ਲੈਂਦੇ ਹਾਂ ਵੀ ਇਹ ਨਾਰਮਲ ਪਾਣੀ ਦੇ ਵਿੱਚੋਂ ਇਸ ਕੱਪੜੇ ਨੂੰ ਕੱਢਿਆਂ ਗੱਲ ਨਹੀਂ ਬਣਨੀ, ਜਿੰਨਾ ਚਿਰ ਇਹਦੇ ਵਿੱਚ ਸਰਫ ਜਾਂ ਕੋਈ ਲਿਕਵਿਡ ਜਾਂ ਕੋਈ ਸਾਬਣ ਨਹੀਂ ਇਹਨੂੰ ਲਾਵੇਂਗਾ, ਓਨਾ ਚਿਰ ਮੈਲ ਇਹ ਦੂਰ ਨਹੀਂ ਹੋਣੀ। ਮੈਲ ਇਹਦੇ ਵਿੱਚੋਂ ਸਾਬਣ ਨੇ ਹੀ ਦੂਰ ਕਰਨੀ ਹੈ। ਤਾਂ ਮਹਾਰਾਜ ਆਖਦੇ ਨੇ ਜੇ ਥੋੜ੍ਹੀ ਮੈਲ ਲੱਗੀ ਹੋਵੇ ਨਾ ਤਾਂ ਥੋੜ੍ਹਾ ਸਮਾਂ ਲੱਗਦਾ ਹੈ, ਪਰ ਜੇ ਅੱਤ ਦਾ ਮਨ ਮੈਲਾ ਹੀ ਹੋ ਜਾਵੇ ਤੇ ਮੈਲ ਨਾਲ ਭਰ ਹੀ ਜਾਵੇ ਤੇ ਫਿਰ ਕਹਿਣ ਲੱਗੇ ਸਾਬਣ ਦੀ ਲੋੜ ਪੈਂਦੀ ਹੈ, ਫਿਰ ਯਤਨ ਕਰਨਾ ਪੈਂਦਾ ਹੈ, ਫਿਰ ਉਦਮ ਜ਼ਿਆਦਾ ਕਰਨਾ ਪੈਂਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕੀਤੀ, ਸਿੱਖ ਦੀ ਝੋਲੀ ਵਿੱਚ ਰੋਜ਼ਾਨਾ ਇਹ ਉਪਦੇਸ਼ ਪਾਇਆ। ਗੁਰਦੇਵ ਕਿਰਪਾ ਕਰਦੇ ਨੇ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਹੱਥ ਪੈਰ ਤੇ ਤੂੰ ਪਾਣੀ ਨਾਲ ਧੋ ਲਏ, ਕੱਪੜਾ ਤੇ ਤੂੰ ਸਾਬਣ ਲਾ ਕੇ ਇਹਦੀ ਮੈਲ ਨੂੰ ਕੱਢ ਕੇ ਲਿਸ਼ਕਾ ਲਿਆ, ਪਰ ਜਿਹੜੀ ਮੱਤ ਮੈਲੀ ਹੈ, ਜਿਹੜੀ ਪਾਪਾਂ ਨਾਲ ਭਰੀ ਪਈ ਹੈ, ਇੱਥੋਂ ਤੱਕ ਨਾ ਪਾਣੀ ਦੀ ਪਹੁੰਚ ਤੇ ਨਾ ਸਾਬਣ ਦੀ ਪਹੁੰਚ ਹੈ। ਉੱਥੇ ਫਿਰ ਕਿਹੜੀ ਚੀਜ਼ ਲੱਗੇ ਕਿ ਮਨ ਨਿਰਮਲ ਹੋ ਜਾਵੇ? ਸਾਹਿਬ ਆਖਦੇ ਨੇ ਉੱਥੇ ਕੇਵਲ ਤਾਂ ਕੇਵਲ ਪ੍ਰਭੂ ਦਾ ਨਾਮ ਇੱਕ ਐਸੀ ਸ਼ਕਤੀ ਹੈ ਜਿਹੜੀ ਇਸ ਮੈਲੇ ਮਨ ਨੂੰ ਧੋ ਕੇ ਸਾਫ਼ ਕਰ ਸਕਦੀ ਹੈ।
ਭਰੀਐ ਮਤ ਪਾਪਾਂ ਕੈ ਸੰਗ ਉਹ ਧੋਵੈ ਨਾਵੈ ਕੈ ਰੰਗ। ਨਾਮ ਦੇ ਪਿਆਰ ਵਿੱਚ ਭਿੱਜ ਕੇ ਜਦੋਂ ਤੂੰ ਮਾਲਕ ਦੇ ਚਰਨਾਂ ਨਾਲ ਜੁੜੇਗਾ ਪਿਆਰਿਆ, ਫਿਰ ਸਹਿਜੇ ਸਹਿਜੇ ਨਾਮ ਤੇਰੇ ਮਨ ਦੀ ਮੈਲ ਨੂੰ ਧੋ ਕੇ ਇਸ ਨੂੰ ਨਿਰਮਲ ਉਜਲਾ ਬਣਾ ਦੇਵੇਗਾ। ਹੁਣ ਇੱਕ ਫਰਕ ਹੋਰ ਇੱਥੇ ਵੇਖਿਓ, ਕਹਿੰਦੇ ਜਦੋਂ ਕੱਪੜੇ ਨੂੰ ਆਪਾਂ ਸਾਬਣ ਲਾਉਂਦੇ ਆ ਨਾ, ਤਾਂ ਜਦੋਂ ਤੁਸੀਂ ਪਾਣੀ ਪਾਓਗੇ ਤੇ ਸਾਬਣ ਉਸੇ ਵੇਲੇ ਕੱਪੜੇ ਦਾ ਸਾਥ ਛੱਡ ਦੇਵੇਗਾ, ਉਸੇ ਵੇਲੇ ਉਹਨੇ ਸਾਥ ਛੱਡ ਦੇਣਾ। ਤੁਸੀਂ ਵੇਖੋ, ਅਸੀਂ ਹੱਥ ਤੇ ਸਾਬਣ ਲਾਉਂਦੇ ਹਾਂ ਤੇ ਜਿਵੇਂ ਹੀ ਅਸੀਂ ਪਾਣੀ ਪਾਇਆ ਤੇ ਸਾਬਣ ਨੇ ਸਾਥ ਛੱਡ ਦਿੱਤਾ। ਗੁਰੂ ਸਾਹਿਬ ਆਖਦੇ ਨੇ ਨਾਮ ਇੱਕ ਐਸੀ ਬਖਸ਼ਿਸ਼ ਹੈ ਜਿਹੜਾ ਤੇਰੀ ਮੱਤ ਵਿੱਚੋਂ ਮੈਲ ਨੂੰ ਦੂਰ ਕਰ ਵੀ ਦੇਵੇਗਾ, ਪਰ ਉਹ ਸਾਥ ਨਹੀਂ ਛੱਡੇਗਾ, ਤੇਰੇ ਮੱਤ ਦੇ ਨਾਲ ਹੀ ਉਹ ਅਸਲ ਵਿੱਚ ਵਸ ਜਾਵੇਗਾ। ਭਾਵ ਉਹਦੀ ਸਾਂਝ ਤੇਰੇ ਅੰਦਰ ਨਾਲ ਸਦੀਵ ਕਾਲ ਬਣ ਜਾਵੇਗੀ, ਉਹ ਸਾਥ ਨਹੀਂ ਛੱਡੇਗਾ, ਉਹ ਤੇਰੇ ਅੰਦਰ ਹੀ ਵਸ ਜਾਵੇਗਾ। ਨਾਮ ਇੱਕ ਐਸੀ ਚੀਜ਼ ਹੈ, ਭਾਵ ਨਾਮ ਆਪਣਾ ਪ੍ਰਭਾਵ ਜਿਹੜਾ ਉਹ ਛੱਡਦਾ। ਜਿਹੜੀ ਗੱਲ ਮੈਂ ਕਰ ਰਿਹਾ ਸਾਂ ਵੀ ਆਪਾਂ ਦੂਜੇ ਨੂੰ ਵੇਖ ਕੇ ਜੱਜ ਕਰਦੇ ਹਾਂ ਵੀ ਇਹ ਮਨੁੱਖ ਧਰਮੀ ਹੈ ਪਰ ਇਹ ਪਾਪ ਕਰ ਰਿਹਾ, ਇਹਨੇ ਬਾਣਾ ਪਾਇਆ, ਇਹ ਝੂਠ ਬੋਲ ਰਿਹਾ, ਇਹਨੇ ਆ ਪੋਸ਼ਾਕ ਪਾਈ ਤੇ ਇਹਨੇ ਆ ਖਾਧਾ, ਇਹਨੇ ਆ, ਅਸੀਂ ਇਹ ਜੱਜ ਕਰਦੇ ਹਾਂ। ਪਰ ਕੀ ਫਿਰ ਸਾਨੂੰ ਬਾਣੀ ਪੜ੍ਹਨੀ ਛੱਡ ਦੇਣੀ ਚਾਹੀਦੀ, ਨਾਮ ਜਪਣਾ ਛੱਡ ਦੇਣਾ ਚਾਹੀਦਾ, ਸੇਵਾ ਸਿਮਰਨ ਤਿਆਗ ਦੇਣਾ ਚਾਹੀਦਾ? ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੂੰ ਇੱਕ ਵਾਰ ਸਿੱਖਾਂ ਨੇ ਇਹ ਗੱਲ ਆਖੀ ਸੀ, ਕਹਿਣ ਲੱਗੇ ਪਾਤਸ਼ਾਹ ਵੇਖੋ ਫਲਾਣਾ ਬੰਦਾ ਜਿਹੜਾ ਹੈ ਨਾ ਉਹ ਧਰਮੀ ਵੀ ਅਖਵਾਉਂਦਾ ਹੈ ਪਰ ਮਾੜੇ ਕੰਮ ਵੀ ਕਰਦਾ ਹੈ, ਤੇ ਫਿਰ ਬਾਣੀ ਪੜ੍ਹਨ ਦਾ ਕੀ ਲਾਭ? ਗੁਰੂ ਹਰਗੋਬਿੰਦ ਮਹਾਰਾਜ ਪਾਤਸ਼ਾਹ ਜੀ ਨੇ ਆਖਿਆ ਭਾਈ ਗੁਰਸਿੱਖੋ ਇਹਦਾ ਜਵਾਬ ਤੁਹਾਨੂੰ ਕੱਲ੍ਹ ਦਿਆਂਗੇ। ਅਗਲੇ ਦਿਨ ਸਤਿਗੁਰ ਸੱਚੇ ਪਾਤਸ਼ਾਹ ਸ਼ਿਕਾਰ ਖੇਡਣ ਵਾਸਤੇ ਜੰਗਲ ਵੱਲ ਨੂੰ ਗਏ, ਨਾਲ ਉਹ ਸਿੱਖ ਵੀ। ਗੁਰਦੇਵ ਮਹਾਰਾਜ ਪਾਤਸ਼ਾਹ ਜੀ ਨੇ ਕੌਤਕ ਰਚਿਆ। ਦੂਰ ਰੇਤ ਦੇ ਵਿੱਚ ਕੋਈ ਚੀਜ਼ ਚਮਕਦੀ ਨਜ਼ਰ ਆ ਰਹੀ ਸੀ। ਸਾਹਿਬ ਨੇ ਇੱਕ ਸਿੱਖ ਦੀ ਡਿਊਟੀ ਲਾਈ, ਕਹਿਣ ਲੱਗੇ ਭਾਈ ਗੁਰਸਿੱਖਾ ਆਓ ਜਾ ਵੇਖ ਕੋਈ ਚੀਜ਼ ਚਮਕਦੀ ਪਈ ਹੈ, ਉਹਨੂੰ ਲੈ ਕੇ ਆ। ਸਿੱਖ ਗਿਆ ਤੇ ਜਾ ਕੇ ਲੈ ਕੇ ਆਇਆ। ਉਹ ਇੱਕ ਟੁੱਟਾ ਹੋਇਆ ਘੜਾ ਸੀ। ਮਹਾਰਾਜ ਤੇ ਘੜਾ ਟੁੱਟਾ ਹੋਇਆ। ਗੁਰਦੇਵ ਨੇ ਆਖਿਆ ਭਾਈ ਗੁਰਸਿੱਖਾ ਇੱਕ ਕੰਮ ਹੋਰ ਕਰ, ਜਿਹੜਾ ਆਮ ਅਸੀਂ ਘਰ ਦੇ ਵਿੱਚ ਘੜਾ ਪਾਣੀ ਵਾਲਾ ਵਰਤਦੇ, ਇੱਕ ਉਹ ਲੈ ਕੇ ਆ।
ਹੁਣ ਇੱਕ ਉਹ ਘੜਾ ਲਿਆਂਦਾ ਗਿਆ ਜਿਹੜਾ ਆਮ ਘਰ ਵਿੱਚ ਪਾਣੀ ਦੀ ਵਰਤੋਂ ਵਾਸਤੇ ਵਰਤਿਆ ਜਾਂਦਾ ਸੀ, ਤੇ ਇੱਕ ਉਹ ਜਿਹੜਾ ਟੁੱਟਾ ਹੋਇਆ ਲਿਸ਼ਕਦਾ ਸੀ ਪਿਆ। ਮਹਾਰਾਜ ਨੇ ਉਹਨਾਂ ਦੋਹਾਂ ਨੂੰ ਧੁੱਪੇ ਰੱਖਿਆ, ਇੱਕ ਲਿਸ਼ਕਦਾ ਪਿਆ, ਇੱਕ ਵਿੱਚ ਕੋਈ ਲਿਸ਼ਕਾਰਾ ਨਹੀਂ। ਸਾਹਿਬ ਨੇ ਸਿੱਖਾਂ ਨੂੰ ਪੁੱਛਿਆ ਵੀ ਦੱਸੋ ਕੀ ਕਾਰਨ ਹੈ, ਇੱਕ ਲਿਸ਼ਕ ਰਿਹਾ, ਉਹ ਰੇਤਾ ਵਿੱਚ ਪਿਆ ਹੋਇਆ ਵੀ ਲਿਸ਼ਕ ਰਿਹਾ, ਇੱਕ ਘਰ ਵਿੱਚ ਪਿਆ ਹੈ ਪਰ ਉਹ ਲਿਸ਼ਕ ਨਹੀਂ ਰਿਹਾ। ਤੇ ਸਿੱਖਾਂ ਆਖਿਆ, ਮਹਾਰਾਜ ਤੁਸੀਂ ਇਹਦਾ ਭੇਦ ਦੱਸੋ, ਅਸੀਂ ਇੰਨੀ ਸਮਝ ਵਾਲੇ ਨਹੀਂ ਹਾਂ, ਤੁਸੀਂ ਕਿਰਪਾ ਕਰੋ। ਗੁਰਦੇਵ ਕਹਿਣ ਲੱਗੇ ਵੀ ਆਹ ਜਿਹੜਾ ਘੜਾ ਰੇਤਾ ਤੁਸੀਂ ਚੁੱਕ ਕੇ ਲੈ ਕੇ ਆਏ ਹੋ ਨਾ, ਇਹਦੇ ਵਿੱਚ ਕਦੀ ਦੁੱਧ ਰਿੜਕਿਆ ਜਾਂਦਾ ਸੀ, ਤੇ ਜਦੋਂ ਦੁੱਧ ਰਿੜਕਿਆ ਜਾਂਦਾ ਸੀ ਤੇ ਜਿਹੜਾ ਤੱਤ ਮੱਖਣ ਘਿਓ ਸੀ ਨਾ, ਉਹ ਇਹਦੇ ਵਿੱਚ ਇੰਨਾ ਸਮਾ ਗਿਆ ਕਿ ਉਹਨੇ ਵੀ ਇਹਦੇ ਅੰਦਰ ਚਮਕ ਪੈਦਾ ਕਰ ਦਿੱਤੀ। ਉਹ ਧੁੱਪ ਵਿੱਚ ਪਿਆ ਵੀ ਚਮਕਦਾ, ਪਰ ਜਿਹਦੇ ਵਿੱਚ ਖਾਲੀ ਪਾਣੀ ਪਾਇਆ, ਕਹਿਣ ਲੱਗੇ ਪਾਣੀ ਇਸ ਘੜੇ ਵਿੱਚ ਪਾਣੀ ਪੈਂਦਾ ਰਿਹਾ ਤੇ ਇਹਦੇ ਵਿੱਚ ਕੋਈ ਵੀ ਤੱਤ ਵਾਲੀ ਗੱਲ ਨਹੀਂ ਹੈ, ਇਸ ਕਰਕੇ ਲਿਸ਼ਕਦਾ ਨਹੀਂ। ਹੁਣ ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ ਵੀ ਸਾਰੀ ਜ਼ਿੰਦਗੀ ਪਾਣੀ ਰਿੜਕਣਾ ਹੈ ਕਿ ਦੁੱਧ ਰਿੜਕਣਾ ਹੈ, ਤੱਤ ਦੀ ਪ੍ਰਾਪਤੀ ਕਰਨੀ ਹੈ ਕਿ ਸਾਰੀ ਜ਼ਿੰਦਗੀ ਪਾਣੀ ਨੂੰ ਰਿੜਕਣਾ ਹੈ। ਸੰਸਾਰ ਦੀਆਂ ਗੱਲਾਂ ਤੇ ਬਹਿਸਬਾਜ਼ੀਆਂ ਪਾਣੀ ਰਿੜਕਣ ਦੇ ਤੁੱਲ ਨੇ, ਇਸ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਜਿੰਨੀ ਮਰਜ਼ੀ ਤੁਸੀਂ ਬਹਿਸ ਕਰ ਲਓ। ਪਰਮਾਤਮਾ ਦਾ ਨਾਮ ਜਪਣਾ, ਸਿਮਰਨ ਕਰਨਾ, ਸੇਵਾ ਕਰਨਾ, ਇਹ ਹੈ ਤੱਤ ਦੁੱਧ ਰਿੜਕਣ ਦੇ ਨਿਆਈਂ। ਹੁਣ ਜਿਹੜੇ ਵਿਅਕਤੀ ਇਹ ਕਹਿੰਦੇ ਨੇ ਵੀ ਕੀ ਫਾਇਦਾ ਬਾਣੀ ਪੜ੍ਹਨ ਦਾ, ਯਾਦ ਰੱਖਣਾ ਜਿਵੇਂ ਤੱਤ ਘਿਓ ਆਪਣਾ ਪ੍ਰਭਾਵ ਛੱਡ ਜਾਂਦਾ ਹੈ ਨਾ, ਬਾਣੀ ਵੀ ਆਪਣਾ ਪ੍ਰਭਾਵ ਛੱਡਦੀ ਹੈ। ਕਿਸੇ ਨੇ 10 ਦਿਨ, ਕਿਸੇ ਨੇ ਮਹੀਨਾ, ਕਿਸੇ ਨੇ ਸਾਲ, ਕਿਸੇ ਨੇ 10 ਸਾਲ ਬਾਣੀ ਨੂੰ ਪੜ੍ਹਿਆ, ਪਰ ਬਾਣੀ ਆਪਣਾ ਪ੍ਰਭਾਵ ਛੱਡਦੀ ਹੈ। ਇੱਕ ਮਿੰਟ ਇੱਥੇ ਹੋਰ ਮੈਂ ਲਵਾਂ, ਬਾਬਾ ਕਬੀਰ ਸਾਹਿਬ ਦਾ ਇੱਕ ਬੜਾ ਪਿਆਰਾ ਸ਼ਲੋਕ ਆਉਂਦਾ ਹੈ। ਮੈਂ ਸ਼ਲੋਕ ਪੜ੍ਹਿਆ ਤੇ ਮੈਂ ਹੈਰਾਨ ਹੋ ਗਿਆ। ਬਾਬਾ ਕਬੀਰ ਸਾਹਿਬ ਨੇ ਏਡੇ ਕਮਾਲ ਦੀ ਤੇ ਲੌਜਿਕ ਭਰੀ ਗੱਲ ਕਰ ਦਿੱਤੀ। ਉਹ ਆਖਦੇ ਨੇ ਨਿਰਮਲ ਬੂੰਦ ਆਕਾਸ਼ ਕੀ। ਕਹਿਣ ਲੱਗੇ ਇੱਕ ਬੂੰਦ ਆਕਾਸ਼ ਦੇ ਵਿੱਚੋਂ ਧਰਤੀ ਤੇ ਡਿੱਗ ਪਈ। ਹੁਣ ਆਮ ਵਿਅਕਤੀ ਜਦੋਂ ਵੇਖੇਗਾ ਆਖੇਗਾ ਲਓ ਜੀ ਇੱਕ ਬੂੰਦ ਡਿੱਗਣ ਨਾਲ ਕੀ ਫਰਕ ਪਿਆ। ਬਾਬਾ ਕਬੀਰ ਸਿੰਘ ਨੇ ਬਹੁਤ ਵੱਡਾ ਫਰਕ ਪਿਆ। ਮੇਰੇ ਵਰਗਾ ਵਿਅਕਤੀ ਕਵੇ ਵੀ ਇੱਕ ਬੂੰਦ ਪਾਣੀ ਦੀ ਪਈ ਹੈ ਧਰਤੀ ਤੇ, ਕੀ ਫਰਕ ਪੈ ਗਿਆ, ਨਾ ਹੀ ਪੈਂਦੀ ਇਹ ਚੰਗਾ ਹੈ। ਪਰ ਬਾਬਾ ਕਬੀਰ ਸਾਹਿਬ ਕਹਿੰਦੇ ਇੱਕ ਬੂੰਦ ਧਰਤੀ ਤੇ ਪਈ ਹੈ, ਉਹਦਾ ਵੀ ਬੜਾ ਵੱਡਾ ਫਰਕ ਪਿਆ। ਕੀ ਫਰਕ ਪਿਆ? ਕਹਿਣ ਲੱਗੇ ਜਿਸ ਜਗ੍ਹਾ ਤੇ ਇੱਕ ਬੂੰਦ ਡਿੱਗੀ ਹੈ ਨਾ, ਉੱਥੋਂ ਦਾ ਐਟਮੋਸਫੇਅਰ ਚੇਂਜ ਕਰਕੇ ਰੱਖ ਦਿੱਤਾ ਉਹਨੇ। ਬਾਕੀ ਦੇ ਟੈਂਪਰੇਚਰ ਨਾਲੋਂ ਉਸ ਇੱਕ ਥਾਂ ਤੇ ਜਿੱਥੇ ਬੂੰਦ ਡਿੱਗੀ ਹੈ, ਟੈਂਪਰੇਚਰ ਮਾਪ ਕੇ ਵੇਖੋ, ਅੰਤਰ ਨਜ਼ਰ ਆਵੇਗਾ ਤੁਹਾਨੂੰ, ਫਰਕ ਨਜ਼ਰ ਆਵੇਗਾ।
ਤਾਂ ਇੱਕ ਵਾਰ ਵੀ ਅਗਰ ਕੋਈ ਵਿਅਕਤੀ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ ਤੇ ਜਿਹੜਾ ਬਿਲਕੁਲ ਕਦੀ ਨਹੀਂ ਜਪਦਾ, ਫਰਕ ਤਾਂ ਹੈ, ਅੰਤਰ ਤੇ ਹੈ, ਡਿਫਰੈਂਸ ਤਾਂ ਤੁਹਾਨੂੰ ਨਜ਼ਰ ਆਵੇਗਾ। ਇੱਕ ਬਾਣੀ ਪੜ੍ਹਨ ਵਾਲਾ, ਇੱਕ ਕਦੀ ਬਾਣੀ ਨਹੀਂ ਪੜ੍ਹਦਾ, ਫਰਕ ਤਾਂ ਹੈ। ਮਹਾਰਾਜ ਆਖਦੇ ਨੇ ਜੇ ਤੂੰ ਆਪਣੇ ਮੈਲੇ ਮਨ ਨੂੰ ਨਿਰਮਲ ਕਰਨਾ ਹੈ ਨਾ, ਤੇ ਫਿਰ ਤੈਨੂੰ ਬਾਣੀ ਵੀ ਪੜ੍ਹਨੀ ਪਵੇਗੀ, ਤੈਨੂੰ ਨਾਮ ਵੀ ਜਪਣਾ ਪਵੇਗਾ, ਤੈਨੂੰ ਸੇਵਾ ਤੇ ਸਿਮਰਨ ਵੀ ਕਰਨਾ ਪਵੇਗਾ, ਤਾਂ ਜਾ ਕੇ ਤੇਰਾ ਮਨ, ਤੂੰ ਚਾਹੁੰਦਾ ਵੀ 2-4 ਦਿਨਾਂ 'ਚ ਹੀ ਮਨ ਤੇਰਾ ਟਿਕ ਜਾਵੇ। ਭਾਈ ਜਨਮਾਂ ਜਨਮਾਂ ਤੋਂ ਜਿਸ ਮਨ ਨੂੰ ਕਾਲਖ ਲੱਗੀ ਹੋਈ ਹੈ ਨਾ, ਹੋ ਸਕਦਾ ਇਸ ਜਨਮ ਵਿੱਚ ਤੂੰ ਸਵਾਸ ਸਵਾਸ ਨਾਮ ਜਪੇ ਤਾਂ ਵੀ ਤੇਰਾ ਮਨ ਨਿਰਮਲ ਨਾ ਹੋਵੇ, ਕਿ ਤੇਰੀ ਹਾਲਤ ਇਸ ਤਰ੍ਹਾਂ ਦੀ ਹੈ। ਤੇ ਗੁਰੂ ਕਿਰਪਾ ਕਰਦੇ, ਕਿਤੇ ਨਜ਼ਰ ਕਰੇ ਕਿ ਸ਼ਾਇਦ ਉਹਦੀ ਬਖਸ਼ਿਸ਼ ਹੋ ਜਾਵੇ ਤੇ ਨਿਰਮਲ ਹੋ ਜਾਵੇ। ਸਤਿਗੁਰ ਕਿਰਪਾ ਕਰਨ। ਬਾਕੀ ਵਿਚਾਰ ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝੀ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।